ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ ਦੇ ਵਿੱਚ। ਬੜੇ ਦਿਨਾਂ ਬਾਅਦ ਲੱਗੇ ਬਣਾਉਣ ਅੱਜ। ਅੱਜ ਸਾਡੀ ਪੂਨਮ ਥੋੜੀ ਜਿਹੀ ਵਿਆਹ ਵੇਖਣ ਗਈ, ਥੋੜੀ ਠੀਕ ਨਹੀਂ ਸੀ ਤੇ ਤਾਂ ਕਰਕੇ ਬਣਾ ਨਹੀਂ ਸਕੇ, ਕਿਉਂਕਿ ਉਹ ਤੋਂ ਬਗੈਰ ਅਸੀਂ ਵਲੌਗ ਨਹੀਂ ਬਣਾਉਂਦੇ ਹੁੰਦੇ। ਤੇ ਉਹ ਆ ਗਈ ਸਾਡੀ ਪਿੱਛੇ ਤਾੜੀਆਂ ਮਾਰਦੀ, ਤੇ ਚਾਹ ਉਹਨੇ ਸਾਨੂੰ ਬਣਾ ਕੇ ਪਿਆਤੀ ਆ। ਠੀਕ ਹੈ ਜੀ, ਤੇ ਅੱਜ ਸਾਡੇ ਬੱਚਿਆਂ ਦਾ ਰਿਜ਼ਲਟ ਵੀ ਆ ਗਿਆ, ਬਹੁਤ ਵਧੀਆ ਰਿਜ਼ਲਟ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਅਸੀਂ ਅੱਜ ਬੜੇ ਦਿਨਾਂ ਬਾਅਦ ਵਲੌਗ ਦੇ ਵਿੱਚ ਆਏ ਹਾਂ।
ਹੂੰ
ਤਬੀਅਤ ਥੋੜੀ ਠੀਕ ਨਹੀਂ ਸੀ ਸਾਡੀ, ਇਸ ਕਰਕੇ ਵਲੌਗ ਆਪਾਂ ਨਹੀਂ ਬਣਾਇਆ। ਹਾਂਜੀ।
ਤੇ ਅੱਜ ਸਾਡੇ ਬੱਚਿਆਂ ਦਾ ਵੀ ਰਿਜ਼ਲਟ ਆ ਗਿਆ, ਚਲੋ ਵਧੀਆ ਪਰਸੈਂਟੇਜ ਲੈ ਕੇ ਆਏ ਆ। ਸਾਡਾ ਗੁਰਕੀਰਤ ਅਠਾਨਵੇਂ ਪਰਸੈਂਟ ਲੈ ਕੇ ਆਇਆ ਤੇ ਸਾਡੀ ਖੁਸ਼ੀ ਆਈ ਆ ਫਸਟ ਨੜਿਨਵੇਂ ਪੁਆਇੰਟ ਛੇ ਪਰਸੈਂਟ ਨੰਬਰ ਲੈ ਕੇ ਆਏ ਆ ਤੇ ਬਹੁਤ ਵਧੀਆ ਲੱਗਾ।
ਛਿਆਨਵੇਂ।
ਠੀਕ ਹੈ ਜੀ, ਤੇ ਬਾਕੀ ਇੱਧਰ ਸਾਡੇ ਮੰਮੀ ਡੈਡੀ ਹੁਣ ਇੱਧਰ ਬੈਠੇ ਆ ਹਵੇਲੀ 'ਚ, ਤੇ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਉਂਦੇ ਆ। ਮੰਮੀ ਉਹ ਆ ਗਈ ਸਾਡੇ ਮਗਰ ਪਿੱਛੇ ਆਉਣ ਡੇ ਮੰਮੀ, ਤੇ ਡੈਡੀ ਵੀ ਆਏ ਸਾਡੇ ਜੰਮੂ ਤੋਂ, ਤੇ ਰਹਿ ਗਏ ਚਾਰ ਪੰਜ ਮਹੀਨੇ, ਛੇ ਮਹੀਨੇ ਡੈਡੀ ਦੇ ਵੀ, ਤੇ ਉਹਨਾਂ ਨੇ ਆਪਣੇ ਘਰੇ ਆਏ ਨਾ ਰਿਟਾਇਰਮੈਂਟ ਤੋਂ। ਤੇ ਡੈਡੀ ਵੀ ਪੀਣ ਡੇ ਆ ਚਾਹ। ਤੇ ਗਾਈਆਂ ਨੂੰ ਆਪਾਂ ਡਿਨਰ ਪਾਤਾ ਵਾ, ਪੱਠੇ ਪੁੱਠੇ ਵੱਢ ਕੇ ਟਾਈਮ ਨਾਲ ਧਾਰਾਂ ਧੂਰਾਂ ਕੱਢ ਕੇ ਫ੍ਰੀ ਹੋ ਗਏ ਆ। ਤੇ ਮੈਂ ਚਲੋ ਅੱਜ ਵੇਲੀ ਹਵੇਲੀ 'ਚ ਬਹਿਨੇ ਆ ਆਪਣੇ ਪਰਿਵਾਰ ਦੇ ਨਾਲ ਤੇ ਕੋਈ ਸਲਾਹ ਬਾਤ ਕਰਦੇ ਆ। ਹੈਂ,
ਡਿੱਗਣਾ ਨਾ ਕਰ ਮਨ।
ਤੇ ਅੱਜ ਨਾ ਇੱਕ ਕਮੈਂਟ ਆਉਣ ਡਿਆ ਸੀ, ਅਮਰ ਰਮਨ ਇੱਕ ਸਾਡੀ ਭੈਣ ਵਾ ਫਤਿਹਗੜ੍ਹ ਚੂੜੀਆਂ ਤੋਂ, ਉਹਨਾਂ ਦਾ ਮੈਸੇਜ ਆਇਆ ਸੀ ਕਿ ਤੁਸੀਂ ਸਾਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਤੁਹਾਨੂੰ ਸਬਸਕ੍ਰਾਈਬ ਕਰ ਲਿਆ ਸੀ ਉਦਣ ਹੀ ਜਦੋਂ ਤੁਹਾਡਾ ਮੈਸੇਜ ਆਇਆ ਸੀ। ਤੇ ਰਹੀ ਗੱਲ ਸੋ ਜਿਹੜਾ ਤੁਸੀਂ ਪੁੱਛਣ ਡੇ ਸੱਤੀ ਭਾਜੀ, ਉਧਰ ਸਾਡੀ ਮਾਸੀ ਦੀ ਕੁੜੀ ਵਿਆਹੀ ਹੋਈ ਉੱਥੇ, ਉਹ ਸਾਡੇ ਭਾਜੀ ਨੇ ਤੇ ਬੜੇ ਨਾਈਸ ਪਰਸਨ ਬੰਦੇ ਨੇ। ਠੀਕ ਹੈ ਜੀ, ਹਾਂਜੀ, ਉਹ ਸਾਡੇ ਰਿਸ਼ਤੇਦਾਰ ਨੇ। ਤੇ ਚਲੋ ਅਸੀਂ ਤੁਹਾਨੂੰ ਸਪੋਰਟ ਕਰਾਂਗੇ, ਤੁਸੀਂ ਸਾਨੂੰ ਸਪੋਰਟ ਕਰਿਓ। ਤੇ ਇੱਧਰ ਸਾਡੇ ਆ ਗਏ ਮੰਮੀ, ਇੱਧਰ ਸਾਡੀ ਅਮਨ ਤੇ ਉੱਧਰ ਸਾਡੇ ਨਿਆਣੇ। ਠੀਕ ਹੈ ਜੀ, ਤੇ ਆਪਾਂ ਛੋਟਾ ਬ੍ਰਦਰ ਹੈ ਸਾਡੀ ਇੱਕ ਪ੍ਰਿਆ, ਛੋਟਾ ਬ੍ਰਦਰ ਗਿਆ ਕੰਮ ਤੇ। ਤੇ ਸਾਡੀ ਫੈਮਿਲੀ ਹੈਗੀ ਜੋਇੰਟ ਫੈਮਿਲੀ, ਅਸੀਂ ਰਹਿੰਦੇ ਹਾਂ ਇਕੱਠੇ। ਉਹ ਡਿਊਟੀ ਗਏ ਆ ਤੇ ਆਪਾਂ ਇਕੱਠੇ ਰਹੀਦਾ। ਠੀਕ ਹੈ ਜੀ, ਤੇ ਇੱਧਰ ਸਾਡੀ ਮੰਮੀ ਨੇ ਫੜੀ ਹੈ ਚਾਹ ਦਾ ਗਲਾਸ, ਇੱਧਰ ਡੈਡੀ ਨੇ ਵੀ। ਤੇ ਪੂਨਮ ਨੂੰ ਮੈਂ ਅੱਜ ਪਿਆਤਾ ਸ਼ੇਕ, ਤੇ ਉਹ ਪੂਨਮ ਆਫਰ ਗਈ ਆ, ਕਦੇ ਲੰਮੇ ਪੈਣ ਦੀ ਕਦੇ ਉੱਠਣ ਦੀ ਆ, ਤੇ ਚੀਜ਼ ਪਚੀ ਨਹੀਂ ਇਹਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਦੱਸੋ ਮੰਮੀ ਕੀ ਕਰਨਾ ਹੁਣ, ਘਰ ਅਸੀਂ ਬਣਾਉਣਾ ਵਾ ਕਿ ਇੱਥੇ ਰੂਮ ਬਣਾਉਣਾ ਜਾਂ ਉਹ ਉੱਥੇ ਉੱਤੇ ਕੋਈ ਉਹ ਕੋਠੇ ਤੇ ਬਣਾਉਣਾ?
ਉੱਪਰ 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 ਬਣਾਉਣੀ, ਉੱਪਰ ਜਿਹੜੀ ਰੀਤ ਹੈ ਨਾ, ਉਹ ਪੂਰੀ ਹੋਣੀ ਚਾਹੀਦੀ ਸਾਡੇ ਉੱਪਰ ਬਣਾਉਣੇ ਨੇ ਤੇ ਆਓ ਚਾਹ ਪੀਓ, ਹੁਣ ਸਾਡਾ ਚਾਹ ਦਾ ਟਾਈਮ ਹੋਇਆ ਜੀ।
ਠੀਕ ਹੈ, ਠੀਕ ਹੈ ਜੀ,
ਹੁਣ ਅਸੀਂ ਚਾਹ ਪੀਣ ਲੱਗੇ ਆ ਤੇ ਫੇਰ ਰੋਟੀ ਪਾਣੀ ਵੱਲ ਹੁੰਦੇ ਆ।
ਠੀਕ ਹੈ ਜੀ। ਨਾਲੇ ਅੱਜ ਪੋਤਰਾ ਤੇ ਪੋਤਰੀ ਦੋਵੇਂ ਅੱਜ ਫਸਟ ਆਏ ਨੇ।
ਅੱਜ ਬੱਚੇ ਪਾਸ ਹੋਏ ਆ।
ਤੇ ਕੀ ਕੀ ਖਵਾਇਆ ਖੁਆ ਕੁਛ ਉਹਨਾਂ ਨੂੰ ਜਾਂ ਨਹੀਂ?
ਅਸੀਂ ਨਿਊਡਲਸ ਖਾ ਲਏ ਆ।
ਹਾਂ,
ਦਾਦੀ ਦਾਦੂ ਨੂੰ ਪਰਿਵਾਰ ਨੂੰ ਬਹੁਤ ਖੁਸ਼ੀ ਆ ਬੱਚੇ
ਨਿਊਡਲ ਖਾ ਲਏ, ਦਾਦੂ ਵੱਲੋਂ ਗਿਫਟ, ਕਹਿੰਦੇ ਖਾਓ।
ਬੱਚਿਆਂ ਦੀ ਡਿਮਾਂਡ ਹੀ ਕਹਿੰਦੇ ਨਿਊਡਲ ਖਾਣੇ ਆ, ਤੇ ਪੂਨਮ ਨਿਊਡਲ ਲੈ ਕੇ ਆਈ ਉੱਥੋਂ ਅੱਡੇ ਤੋਂ ਹਰਚੋ ਵਾਲੋਂ,
ਪਾਸ।
ਦਾਦੂ ਨੇ ਪੈਸੇ ਦਿੱਤੇ ਸੀ ਕਿ ਜਾਓ ਲੈ ਆਓ
ਤੇ ਦਾਦੂ ਨੇ ਪੈਸੇ ਦਿੱਤੇ ਸੀ ਕਿ ਜਾਓ ਲੈ ਆਓ।
ਜੋ ਜੋ ਖਾਣਾ ਹੈ।
ਗੁਰਕੀਰਤ ਆਖਦਾ ਦਾਦੀ ਪੈਸੇ ਹੈ ਨਹੀਂ ਆ। ਮੈਂ ਕਿਹਾ ਪੁੱਤ ਇਸ ਤਰ੍ਹਾਂ ਨਹੀਂ ਆਖਣਾ ਬੇਟਾ, ਪ- ਪੈਸੇ ਬਹੁਤ ਨੇ, ਪੈਸੇ ਬਹੁਤ ਨੇ, ਜੋ ਆਖੋਗੇ ਉਹੀ ਲਿਆ ਕੇ ਦਾਂਗੇ ਤੁਹਾਨੂੰ, ਪਾਸ ਹੋ ਜਾਣਾ।
ਹੂੰ ਹੂੰ
ਮੈਂ ਕਿਹਾ ਤੁਸੀਂ ਆਖੋ।
ਹੂੰ ਤੇ ਇੱਕ ਗੱਲ ਹੋਰ ਵਾ ਕਿ ਅਸੀਂ ਵਲੋਗ ਤਾਂ ਨਹੀਂ ਬਣਾਉਣ ਡੇ, ਕੋਈ ਢਿੱਲੇ ਮੱਠੇ ਹੋ ਜਾਂਦੇ ਫਿਰ ਗੱਲ ਨਹੀਂ ਬਣਦੀ ਘਰ ਦੇ ਵਿੱਚ, ਤੇ ਤਾਂ ਕਰਕੇ ਸਾਡੇ ਵਲੋਗ ਆਉਂਦੇ ਲੇਟ, ਤੇ ਕੋਈ ਤਿਆਰ ਨਹੀਂ ਰਹਿੰਦਾ ਵਲੋਗ ਵਾਸਤੇ, ਤੇ ਚੰਗਾ ਵੀ ਨਹੀਂ ਲੱਗਦਾ ਜਿਹੜਾ ਬੰਦਾ ਬਿਮਾਰ ਹੋਵੇ ਫਿਰ ਵਲੋਗ ਬਣਾਈਏ, ਮਾੜੀ ਗੱਲ ਹੁੰਦੀ ਆ। ਤੇ ਅੱਜ ਅਸੀਂ ਪੂਰੇ ਇੱਕਦਮ ਫਿੱਟ ਵਾਂ ਤੇ ਅੱਜ ਅਸੀਂ ਵਲੋਗ ਬਣਾਉਣਾ ਸਟਾਰਟ ਕਰਤਾ। ਤੇ ਹੁਣ ਅਸੀਂ ਆਪਾਂ ਇਹਦੇ ਘਰ ਕੰਮ ਲਵਾਉਣਾ ਵਾ, ਮਾੜਾ ਮੋਟਾ ਹੀ ਲਵਾਉਣਾ, ਜ਼ਿਆਦਾ ਨਹੀਂ ਲਵਾਉਣਾ, ਕਿਉਂਕਿ ਸਾਡਾ ਘਰ ਥੋੜ੍ਹੀ ਗਲੀ ਪੈਂਦੀ ਆ, ਤੇ ਤਾਂ ਕਰਕੇ ਇੰਨੇ ਪੈਸੇ ਇੱਥੇ ਲਾਉਣੇ ਨਹੀਂ ਹੈਗੇ। ਜੋ ਅਸੀਂ ਬਣਾਵਾਂਗੇ ਤੁਹਾਨੂੰ ਵਿਖਾਵਾਂਗੇ, ਜ਼ਿਆਦਾ ਪੈਸਾ ਇਨਵੈਸਟ ਨਹੀਂ ਕਰਨਾ, ਆਪਾਂ ਬਾਹਰ ਕਰਨਾ ਕੰਮ ਤੇ ਉੱਥੇ ਆਪਣਾ ਘਰ ਬਣਾਉਣਾ ਆਪਾਂ। ਠੀਕ ਹੈ ਜੀ। ਬਾਕੀ ਜੋ ਜੋ ਅਸੀਂ ਕੰਮ ਕਰਾਵਾਂਗੇ ਨਾਲ ਨਾਲ ਤੁਹਾਨੂੰ ਵਿਖਾਈ ਜਾਵਾਂਗੇ, ਕੋਈ ਲੁਕਾ ਨਹੀਂ ਕਿਸੇ ਤੋਂ, ਸਭ ਸਾਹਮਣੇ ਕਰਾਂਗੇ। ਕੋਈ ਕੰਮ ਖੋਲਾਂਗੇ ਉਹ ਵੀ ਤੁਹਾਨੂੰ ਵਿਖਾਵਾਂਗੇ। ਠੀਕ ਹੈ ਜੀ, ਕਿਉਂਕਿ ਤੁਸੀਂ ਸਾਡੇ ਨਾਲ ਜੁੜੇ ਹੋ, ਤੁਸੀਂ ਸਾਡੀ ਫੈਮਿਲੀ ਹੋ, ਕੋਈ ਤੁਹਾਡੇ ਨਾਲ ਸਲਾਹ ਸਲਾਹ ਲਵਾਂਗੇ, ਕੁਛ ਕਰਾਂਗੇ ਤੁਹਾਡੇ ਨਾਲ। ਠੀਕ ਹੈ ਜੀ। ਬਾਕੀ ਤੁਸੀਂ ਸਾਨੂੰ ਸਪੋਰਟ ਕਰਿਓ। ਠੀਕ ਹੈ ਜੀ।
ਗੁਰੀ ਅੰਦਰ ਵਲੌਗ ਭਾਜੀ।
ਆ ਆ ਵੇਖੋ ਸਾਡੇ ਇੱਧਰ ਗੁਰਕੀਰਤ ਤੇ ਮਨਕੀਰਤ। ਕੀ ਕਹਿਣਾ ਕੀ ਕਹਿਣਾ ਚਾਹੁੰਦੇ ਤੁਸੀਂ? ਨਹੀਂ ਗੁਰੀ, ਇੱਧਰ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ। ਤੂੰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ। ਤੇ ਗੁਰੀ ਨੰਬਰ ਆਏ ਫਿਰ ਵਧਾਈਆਂ ਹੋਣਾ। ਇੱਧਰ ਮੂੰਹ ਕਰਨਾ, ਉੱਧਰ ਕੀ ਮੂੰਹ ਕੀਤਾ ਵਾ? ਵਧਾਈਆਂ ਹੋਣ ਫਿਰ।
ਤੁਹਾਨੂੰ ਵੀ।
ਹੂੰ, ਠੀਕ ਹੈ। ਤੇ ਫਿਰ ਕੋਈ ਪਾਰਟੀ ਪੁਲਟੀ ਨਹੀਂ ਦੇਣੀ?
ਮੈਂ ਤੁਸੀਂ ਪੇਸਟੀਆਂ ਲੈ ਕੇ ਆਂਦੇ ਤੁਹਾਨੂੰ ਵੀ ਪਾਰਟੀ ਹੋਣੀ ਚੰਗੀ।
ਹਾਂ, ਚਲੋ ਕੋਈ ਗੱਲ ਨਹੀਂ। ਹੋਰ ਡੈਡੀ ਜੀ ਕੀ ਕਹਿਣਾ ਚਾਹੁੰਦੇ ਫਿਰ ਹੁਣ ਕਾਂ ਕੰਮ ਕਰਨਾ, ਕਿਹੜਾ ਕਰਨਾ ਕਿਹੜਾ ਨਹੀਂ ਕਰਨਾ?
ਕੰਮ ਕੋਈ ਨਹੀਂ, ਸਲਾਹ ਕਰਾਂਗੇ ਰਿਟਾਇਰਮੈਂਟ ਹੋ ਕੇ ਫਿਰ।
ਠੀਕ ਹੈ ਜੀ। ਡੈਡੀ ਕਹਿੰਦੇ ਆ ਰਿਟਾਇਰਮੈਂਟ ਹੋਵਾਂਗੇ ਫਿਰ ਕੋਈ ਸਲਾਹ ਕਰਾਂ।
ਫਿਰ ਠੋਕਾਂਗੇ ਕੰਮ ਚੰਗਾ ਕੋਈ।
ਠੀਕ ਹੈ, ਠੀਕ ਹੈ। ਬਾਕੀ ਚਲੋ ਸਾਡਾ ਜਿਹੜਾ ਸਾਡੀ ਜਿਹੜੀ ਫੈਮਿਲੀ ਹਰ ਇੱਕ ਕੰਮ ਸਲਾਹ ਨਾਲ ਚੱਲਦਾ ਸਾਡੇ ਘਰ 'ਚ। ਜੋ ਵੀ ਕਰਨਾ ਇੱਕ ਦੂਜੇ ਨਾਲ ਸਲਾਹ ਕਰਕੇ ਫੇਰ ਅਸੀਂ ਕੰਮ ਕਰਦੇ ਹਾਂ।
ਜੇ ਲੜੀਏ ਤਾਂ ਵੀ ਸਲਾਹ ਕਰ ਲੈਂਦੇ ਪਹਿਲਾਂ।
ਹਾਂ, ਜੇ ਸਾਡੇ ਘਰ ਲੜਾਈ ਵੀ ਹੁੰਦੀ ਹੈ ਨਾ, ਤਾਂ ਵੀ ਅਸੀਂ ਸਲਾਹ ਕਰਕੇ ਲੜਾਈ ਕਰੀਦੀ ਹੈ, ਤੇ ਲੜਾਈ ਸਾਡੀ ਸਲਾਹ ਕਰਕੇ ਹੁੰਦੀ ਹੈ, ਪੂਰੀ ਸਲਾਹ ਕਰੀਦੀ ਹੈ, ਫੇਰ ਲੜਾਈ ਹੁੰਦੀ ਸਾਡੇ ਘਰ, ਹੈ ਨਾ।
ਅਸੀਂ ਪਹਿਲਾਂ ਸੋਚ ਲੈਂਦੇ ਆ ਤੇ ਫਿਰ ਲੜਾਈ ਕਰ, ਪਰ ਲੜਾਈ ਘੜੀ ਦੀ ਘੜੀ ਹੁੰਦੀ ਬਸ।
ਹਾਂ, ਲੜਾਈ ਵੀ ਸਲਾਹ ਕਰਕੇ ਕਰੀਦੀ ਵੀ ਚਲੋ ਅੱਜ, ਕਿਉਂਕਿ ਪਤਾ ਕੀ ਬ- ਬੜੇ ਦਿਨ ਹੋ ਗਏ ਪਿਆਰ ਕਰਦੇ ਨੂੰ, ਲੜ ਲਈਏ ਥੋੜਾ ਜਿਹਾ,
ਫੇਰ ਸਾਰੇ ਆ ਲੈਂਦੇ, ਰੋਟੀ ਖਾ ਲੈਂਦੇ ਬਾਹਰ।
ਜਦੋਂ ਵਿਹਲੇ
ਫਿਰ ਪਿਆਰ ਵੱਧਦਾ ਲੜਾਈ ਕਰਕੇ। ਚਲੋ ਕੋਈ ਗੱਲ ਨਹੀਂ।
ਲੜਾਈ ਵੀ ਆਪਣਿਆਂ ਨਾਲ ਹੀ ਹੁੰਦੀ ਹੈ, ਬਗਾਨਿਆਂ ਨਾਲ ਬਾਹਰ ਜਾ ਕੇ ਥੋੜੀ ਹੁੰਦੀ ਹੈ।
ਆਹੋ, ਇਹ ਤੇ ਹੈ। ਬਾਕੀ
ਲੜਾਈ ਚੱਲ ਖੁਸ਼ ਰਹਿਣ ਵਾਸਤੇ ਕਰੀਦੀ ਹੈ ਸਾਰਿਆਂ ਨੂੰ।
ਗਾਂ ਲੜਨ ਵਾਲੀਆਂ ਵੀ ਉਹ ਲੜਨ ਵਾਲੀਆਂ ਵੀ ਗਾਂ ਉਹੋ ਜਿਹੀਆਂ ਮੁੜ ਕੇ ਬੋਲ ਵੀ ਪੈਂਦੀਆਂ ਝੱਟ।
ਆਹੋ, ਇਹ ਤੇ ਗੱਲ ਹੈਗੀ ਆ। ਬਾਕੀ ਬਾਕੀ ਮੈਂ ਤੁਹਾਨੂੰ ਗੱਲ ਦੱਸਦਾ, ਘਰ ਹੁੰਦਾ ਵਾ ਨੂੰਹਾਂ ਧੀਆਂ ਦੇ।
ਹੱਸਦੇ ਹੱਸਦੇ ਖੇਡਦੇ ਰਹੀਦਾ।
ਜੇ ਨੂੰਹਾਂ ਸਹੀ ਨੇ ਤੇ ਘਰ ਸਾਰਾ ਸਹੀ ਆ। ਜੇ ਇੱਕ ਦੂਜੇ ਨਾਲ ਇਦਾਂ ਗੱਲਬਾਤ ਕਰਨ, ਇੱਕ ਦੂਜੇ ਨੂੰ ਭੜਕਾਉਣ, ਫਿਰ ਉਹ ਗੱਲ ਨਹੀਂ ਬਣਦੀ। ਠੀਕ ਹੈ, ਜੇ ਇੱਕ ਚੁੱਪ ਆ ਤੇ
ਸੌ ਸੁੱਖ।
ਸੌ ਸੁੱਖ। ਠੀਕ ਹੈ ਜੀ।
ਇੱਕ ਚੁੱਪ ਸੌ ਸੌ।
ਹਾਂ, ਤੁਹਾਡੇ ਘਰ ਦੇ ਵਿੱਚ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਆ। ਆਪਾਂ ਜੋਇੰਟ ਫੈਮਿਲੀ ਆ, ਬਿਲਕੁਲ ਐ ਪਿਆਰ ਨਾਲ ਰਹੀਦਾ, ਕੋਈ ਗੱਲ ਨਹੀਂ। ਨਾਲੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ ਜੋਇੰਟ ਫੈਮਿਲੀ ਨਾਲ ਦੀ। ਉਹ ਕਰਮ ਵਾਲਾ ਹੁੰਦਾ ਜਿਹਦੀ ਜੋਇੰਟ ਫੈਮਿਲੀ ਉਮਰਾਂ ਤੱਕ ਲੰਘਦੇ, ਸਾਰੇ ਭਰਾ ਵਰਤਦੇ ਇੱਕ ਦੂਜੇ ਨਾਲ। ਠੀਕ ਹੈ ਜੀ। ਬਾਕੀ ਕਰਮਾਂ ਕਰਮਾਂ ਦੀ ਗੱਲਾਂ, ਬੜਾ ਕੁਛ ਹੁੰਦਾ ਦੁਨੀਆ ਤੇ। ਬਾਕੀ ਅਸੀਂ ਜਿਹੜਾ ਵੀ ਹੁਣ ਕੰਮ ਕਰਨਾ, ਆਪਣੇ ਛੋਟੇ ਭਰਾ ਨੂੰ ਵਿੱਚ ਬਿਠਾਲ ਕੇ, ਡੈਡੀ ਨੂੰ, ਸਾਰੇ ਜੀ ਬਹਿ ਕੇ ਫਿਰ ਆਪਾਂ ਸਲਾਹ ਕਰਨੀ ਹੈ। ਠੀਕ ਹੈ ਜੀ। ਤੇ ਬਾਕੀ ਜਿਹੜੇ ਉਹਨਾਂ ਦਾ ਕਮੈਂਟ ਆਇਆ ਸੀ ਅਮਰ ਰਮਨ ਹੋਣਾ ਦਾ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਹੈ ਜੀ ਸਾਡੇ ਵੱਲੋਂ। ਠੀਕ ਹੈ, ਬੜੇ ਸਤਿਕਾਰ ਨਾਲ ਉਹਨਾਂ ਨੇ ਸਾਡਾ ਚੈਨਲ ਚਲੋ ਸਾਨੂੰ ਮੈਸੇਜ ਕੀਤਾ, ਅਸੀਂ ਵੀ ਉਹਨਾਂ ਨੂੰ ਕੀਤਾ, ਅਸੀਂ ਵੀ ਉਹਨਾਂ ਨੂੰ ਸਪੋਰਟ ਕਰਾਂਗੇ, ਤੁਸੀਂ ਵੀ ਸਾਨੂੰ ਕਰਿਓ। ਤੇ ਹੁਣ ਕੋਸ਼ਿਸ਼ ਕਰਨੀ ਹੈ ਕਿ ਅਸੀਂ ਵੀ ਥੋੜ੍ਹੇ ਵਧੀਆ ਜਿਹੇ ਕੰਟੈਂਟ ਤਿਆਰ ਕਰੀਏ ਤੇ ਵੀਡੀਓ ਬਣਾਉਣੀ ਆ ਆਪਾਂ, ਤਿਆਰ ਕਰਨੀ ਆ। ਤੇ ਬਾਕੀ ਮੰਮੀ ਥੋੜ੍ਹੀ ਜਿਹੀ ਹੈਗੀ, ਮੰਮੀ ਕੋਲ ਸ਼ਾਇਦ ਐਕਟਿੰਗ ਨਾ ਹੋਵੇ, ਸਾਨੂੰ ਮੰਮੀ ਹੋਰ ਲੱਭਣੀ ਪੈਣੀ ਆ।
ਮੰਮੀ ਕਰ ਲੇਗੀ ਕਿ ਘੜੀ ਦੀ ਘੜੀ।
ਹੈਂ, ਮੰਮੀ ਕੋਲ ਗੱਲ ਨਹੀਂ ਬਣਨੀ ਤੇ ਮੰਮੀ ਨੂੰ ਹੋਰ ਲੱਭਣੀ ਪੈਣੀ ਆ।
ਜਦੋਂ ਆ
ਤੇ ਜੇ ਡੈਡੀ ਕਰਕੇ ਠੀਕ ਹੈ, ਨਹੀਂ ਤਾਂ ਫਿਰ ਡੈਡੀ ਵੀ ਹੋਰ ਲੱਭਣਾ ਪੈਣਾ। ਇਹ ਤੇ ਹੁਣ ਇੱਕ ਵਾਰੀ ਵੈਸੇ ਕਰਾਂਗੇ, ਇੱਕ ਵਾਰੀ ਟਰਾਇਲ ਕਰਾਂਗੇ ਮੰਮੀ ਦੇ ਉੱਤੇ ਕਿ ਮੰਮੀ ਇਹ ਨੂੰਹਾਂ ਨੂੰ ਗਾਲਾਂ ਕੱਢ ਸਕਦੀ ਆ, ਹੈਂ, ਤੇ ਫੇਰ ਜਾਣੀ ਕਿ ਫਿਰ ਵੇਖਾਂ। ਸੀਰੀਅਸ ਹੋ ਗਿਆ, ਹੱਸਣਾ ਨਹੀਂ ਹੈਗਾ। ਇਹ ਸੀਰੀਅਸ ਚੀਜ਼ ਬਣਨੀ ਆ, ਇਹ ਐਕਟਿੰਗ ਜਿਹੜੀ ਸੀਰੀਅਸ ਹੋਣੀ ਚਾਹੀਦੀ ਆ।
ਕੋਈ ਗੱਲ ਨੀ, ਮੰਮੀ ਦਾ ਬੀਪੀ ਵਧਾ ਦਾਂਗੇ ਦੋ ਮਿੰਟ।
ਤੇ ਜੇ ਨਾ ਐਕਟਿੰਗ ਹੋਈ ਤੇ ਮੰਮੀ ਇਹਨੂੰ ਹੋਰ ਲੱਭਣੀ ਪੈਣੀ ਆ, ਫੇਰ ਨਾ ਆਖਿਓ। ਠੀਕ ਹੈ ਜੀ, ਫਿਰ ਮੰਮੀ ਹੋਰ ਲੱਭਣੀ ਪੈਣੀ ਜੇ। ਤੇ ਜੇ ਡੈਡੀ ਕੋਲ ਨਾ ਹੋਈ ਤਾਂ ਫਿਰ ਡੈਡੀ ਹੋਰ ਲੱਭਣਾ ਪੈਣਾ।
ਫਿਰ ਸ਼ਹਿਰੋਂ ਲੱਭਣੇ ਪੈਣੇ ਨੇ ਲੱਭ
ਨਹੀਂ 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 ਚਲੇ ਕੋਈ ਨਹੀਂ, ਇੱਕ ਵਾਰੀ ਟਰਾਇਲ ਕਰਾਂਗੇ, ਮੰਮੀ ਨੂੰ ਆਖਾਂਗੇ ਵੀ ਆਹ ਚੀਜ਼ਾਂ ਤੁਸੀਂ ਬੋਲਣੀਆਂ ਤੇ ਬਿਲਕੁਲ ਸੀਰੀਅਸ ਹੋ ਕੇ ਬੋਲਣੀਆਂ।
ਟਾਈਮ ਕੱਢ ਕੇ।
ਠੀਕ ਹੈ ਨਾ? ਤੇ ਬਾਕੀ ਮੰਮੀ ਫਿਰ ਪਾਣੀ ਸ਼ਾਣੀ ਸਭ ਭੁੱਲ ਜਾਣਾ ਮੰਮੀ ਨੇ ਬਾਅਦ ਚੋਂ, ਜਦੋਂ ਕਹਿਤਾ ਨਾ ਵੀ ਆਹ ਆਹ ਚੀਜ਼ ਯਾਦ ਕਰਨੀ ਹੈ ਤੇ ਯਾਦ ਕਰਨੀ ਹੈ।
ਹੋਰ।
ਚਲੋ ਬਾਕੀ ਚਲੋ ਪਾਠ ਹੋਣ ਡਿਆ ਵਾ, ਮੈਂ ਕਹਿੰਦਾ ਪਰਮਾਤਮਾ ਕਿਰਪਾ ਕਰੇ ਹਰ ਇੱਕ ਤੇ, ਵਧੀਆ ਵਧੀਆ ਲੋਕ ਆਪਣੇ YouTube channel ਚਲਾਉਣ, ਵਧੀਆ ਵਧੀਆ ਵਲੋਗ ਬਣਾਉਣ, ਵਧੀਆ ਵਧੀਆ ਕੰਟੈਂਟ ਬਣਾਉਣ। ਠੀਕ ਹੈ ਜੀ। ਤੇ ਅੱਜ ਆਪਾਂ ਇੱਥੇ ਬੈਠੇ ਹਾਂ ਹਵੇਲੀ 'ਚ ਆ ਕੇ, ਮੈਂ ਚਲੋ ਨਾਲੇ ਚਾਹ ਪੀ ਲੈਂਦੇ ਹਾਂ, ਨਾਲੇ ਗੱਲਬਾਤ ਕਰ ਲੈਂਦੇ ਹਾਂ।
ਤੇ ਹੁਣ ਬਸ ਡੈਡੀ ਆ ਜਾਣਗੇ ਜਦੋਂ ਪੱਕੇ ਘਰ, ਤੇ ਫਿਰ ਡੈਡੀ ਨੂੰ ਲਵਾਂਗੇ YouTube ਦੇ ਉੱਤੇ ਅਸੀਂ ਪਰਮਰ ਡੇਲੀ।
ਡੈਡੀ ਨੂੰ ਕਹਿੰਦੇ ਲੈ ਆਵਾਂਗੇ, ਆਂਦੇ ਉੱਥੋਂ ਆ ਜਾਣਾ ਜੰਮੂ ਤੋਂ ਤੇ ਢੋਲ ਢੋਲ ਤਿਆਰ ਰੱਖਿਓ।
ਆਹੋ।
ਉੱਥੋਂ ਸੜਕ ਤੋਂ।
ਲਓ ਜੀ, ਬਾਹਰ ਹੋ ਗਿਆ ਹਨੇਰਾ ਤੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਸਾਂਝੀਆਂ, ਤੇ ਚਲੋ ਇੰਨੀ ਕੁ ਵੀਡੀਓ ਬਣਾਉਣੀ ਸੀ। ਤੇ ਜੇ ਵੀਡੀਓ ਚੰਗੀ ਲੱਗੇ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਹਰ ਇੱਕ ਹੁਣ ਡੇਲੀ ਕੋਸ਼ਿਸ਼ ਕਰਨੀ ਆ ਕਿ ਡੇਲੀ ਵਲੋਗ ਬਣਾਈਏ। ਤੇ ਚਲੋ ਠੀਕ ਹੈ ਜੀ, ਫੇਰ ਮਿਲਾਂਗੇ ਕੋਈ ਨਵੇਂ ਵਲੋਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।